328 ਗੁਰੂ ਗ੍ਰੰਥ ਸਾਹਿਬ ਦੇ ਸਰੂਪਾ ਦੀ ਬੇਦਵੀ ਮਾਮਲੇ ਵਿੱਚ ਇਨਸਾਫ ਦੇ ਲਈ ਵੱਡਾ ਹੌਕਾ ਕਿਸਾਨ ਆਗੂ ਡੱਲੇਵਾਲ ਨੇ ਦੇ ਦਿੱਤਾ ਹੈ। ਉਹਨਾਂ ਨੇ ਸਿਕਸ ਭਾਵਨਾ ਦਲ ਨੂੰ ਸਮਰਥਨ ਦਿੱਤਾ ਹੈ। ਜਦਜੀਤ ਸਿੰਘ ਡੱਲੇਵਾਲ ਨੇ ਪੰਥਕਾ ਹੌਕਾ ਮੋਰਚੇ ਨੂੰ ਦੱਸਿਆ ਨਿਆਂ ਦੀ ਆਵਾਜ਼। ਉਹਨਾਂ ਨੇ 7 ਸਤੰਬਰ ਨੂੰ ਵੱਡੀ ਪੰਚਾਇਤ ਦਾ ਐਲਾਨ ਵੀ ਕਰ ਦਿੱਤਾ ਹੈ ਅਤੇ ਕਿਹਾ ਹੈ ਕਿ 1 ਸਤੰਬਰ ਤੱਕ ਹਰੇਕ ਪਿੰਡ ਦੇ ਗੁਰਦੁਆਰੇ ਵਿੱਚ ਹੋਵੇਗਾ ਸੁਖਨੀ ਸਾਹਿਬ ਦਾ ਪਾਠ। ਮੋਰਚੇ ਦੀ ਫਤਿਹ ਲਈ ਕੀਤੀ ਜਾਵੇਗੀ ਅਰਦਾਸ। ਇਹ ਵੀ ਕਹਿਣਾ ਹੈ ਜਦਜੀਤ ਸਿੰਘ ਡੱਲੇਵਾਲ ਦਾ। ਉਹਨਾਂ ਦਾ ਅਰਦਾਸ ਇਹ ਹੈ ਕਿ ਅਮਰੀਕ ਸਰਦੇ ਵਿਰਾਸਤੀ ਮਾਰਗ ਉੱਤੇ ਕਿਸੇ 5 ਸਾਲਾਂ ਤੋਂ 328 ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾ ਦੀ ਬੇਰੀ ਮੰਗ ਲਈ ਜਨਸਾਭ ਦੀ ਮੰਗ ਲੈ ਕੇ ਲੱਗੇ ਪੰਥਕ ਹੋਕਾ ਮੋਰਚੇ ਨੂੰ ਅੱਜ ਨਵਾਂ ਸਹੁਰਤ ਨੂੰ ਉਸ ਸਮੇਂ ਮਿਲਿਆ ਜਦੋਂ ਸੇਵਤ ਕਿਸਾਨ ਗੈਰ ਰਾਜਨੀਤਿਕ ਮੋਰਚੇ ਆਗੂ ਜਗਜੀਤ ਸਿੰਘ ਢੱਲੇਵਾਲ ਨੇ ਮੋਰਚਾ ਮੁਖੀ ਭਾਈ ਬਲਦੇਵ ਸਿੰਘ ਵੱਡਾਲਾ ਮੁਲਾਕਾਤ ਕੀਤੀ ਅਤੇ ਸਿਕਸ ਭਾਵਨਾ ਦਲ ਦੇ ਹੋਰ ਸਾਥੀਆਂ ਨਾਲ ਮਿਲ ਕੇ ਨਿਆਂ ਦੀ ਮੰਗ ਨੂੰ ਨਵਾਂ ਹੌਕਾ ਵੀ ਦਿੱਤਾ ਢੱਲੇਵਾਲ ਨੇ ਮੀਡੀਆ ਨਾਲ ਗੱਲਬਾਤ ਕਰਦੇ ਆ ਕੀ ਗਿਆ ਤੁਸੀਂ ਆਪ ਹੀ ਦੇਖੋ ਸੁਣੋ ਸਾਰੇ ਸਤਕਾਰਯੋ ਪੱਤਰਕਾਰ ਦੋਸਤੋ ਸਭ ਤੋਂ ਪਹਿਲਾਂ ਆਪ ਸਭ ਦਾ ਅਸੀਂ ਅੱਜ ਦੇ ਇਸ ਮੋਰਚੇ ਤੋਂ ਇਹ ਖਿਲਾਫ ਕਰੂਗੀ ਸੰਜੇ hockey ਵੱਲੋਂ ਤੇ ਨਾਲ SKM non political ਵੱਲੋਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਸੁਨੇਹੇ ਨੂੰ ਦੇਸ਼ਾਂ ਦੇਸ਼ਾਂ ਦੇ ਵਿੱਚ ਬੈਠੀਆਂ ਸਿੱਖ ਸੰਖਿਆ ਤੱਕ ਪਹੁੰਚਾਉਣ ਦਾ ਲਗਾਤਾਰ ਕੰਮ ਕਰਦੇ ਆ ਰਹੇ ਹਾਂ ਤੇ ਕਰਾਂਗੇ ਇਹਦੇ ਲਈ ਅਸੀਂ ਤੁਹਾਡੇ ਧੰਨਵਾਦੀ ਹਾਂ ਆਹ ਜੀ ਥੋੜਾ ਉੱਚੀ ਜੀ ਆਹ ਦੋਸਤੋ ਜਿਹੜਾ ਆਪਾਂ ਅੱਜ ਆਏ ਇੱਥੇ ਬਡਾਲਾ ਸਾਹਮਣੇ ਬੜੀ ਡਿਟੇਲ ਦੇ ਵਿੱਚ ਸਾਰੀ ਗੱਲ ਤੁਹਾਡੇ ਸਾਹਮਣੇ ਰੱਖੀ ਹੈ ਦੱਸੀ ਹੈ ਕਿ ਖਨੌਰੀ ਚੱਲਦੇ ਮੋਰਚੇ ਦੇ ਵਿੱਚ ਅਸੀਂ ਵੀ ਇਹ ਮਹਿਸੂਸ ਕਰਿਆ ਉਸ ਵੇਲੇ ਤੁਕ ਕਈ ਵਾਰੀ ਮਨੁੱਖ ਦਾ ਧਿਆਨ ਜਿਹੜੀ ਬਿਰਤੀ ਹੈ ਖਿੰਡੀ ਪੁੰਡੀ ਕਰ ਬਿਰਤੀ ਹੈ ਕਦੇ ਕਿਧਰੇ ਧਿਆਨ ਜਾਂਦਾ ਕਦੇ ਕਿਧਰੇ ਧਿਆਨ ਜਾਂਦਾ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਆਇਆ ਸਾਡਾ ਵੀ ਨਹੀਂ ਆਇਆ ਲੇਕਿਨ ਜਿਸ ਵੇਲੇ ਉੱਥੇ ਗੱਲਬਾਤ ਸਾਂਝੀ ਆਈ ਤੇ ਮਹਿਸੂਸ ਹੋਇਆ ਆਤਮਾ ਨੇ ਆਵਾਜ਼ ਦਿੱਤੀ ਕਿ ਨਹੀਂ ਇਹ ਤਾਂ ਆਪਾਂ ਗਲਤ ਕਰ ਰਹੇ ਹਾਂ ਸਾਡਾ ਫਰਜ਼ ਬਣਦਾ ਸੀ ਉਸ ਵੇਲੇ ਹੀ ਅਸੀਂ ਉਹਨਾਂ ਦਾ ਸਹਿਯੋਗ ਕਰਦੇ ਜਿਵੇਂ ਕਿ ਆ ਸੀਗਾ ਕਿ ਅਸੀਂ ਵਾਹਿਗੁਰੂ ਨੇ ਅਗਰ ਜ਼ਿੰਦਗੀ ਬਖਸ਼ੀ ਤਾਂ ਆਪਾਂ ਅਸੀਂ ਤੁਹਾਡੇ ਨਾਲ ਮੋਢਾ ਮੋਢੇ ਨਾਲ ਮੋਢਾ ਲਾ ਕੇ ਖੜਾ ਹਾਂ ਮੈਂ ਤੁਨ ਮਾਦੀਆਂ ਬਡਾਲਾ ਸਾਹਿਬ ਦਾ ਜਿਨ੍ਹਾਂ ਨੇ ਸ਼ਬਦਾਂ ਦੇ ਵਿੱਚ ਸਾਨੂੰ ਜਿਹੜੇ ਅਸੀਂ ਇਸ ਕਾਬਲ ਨਹੀਂ ਆ ਇੰਨੀ ਵਡਿਆਈ ਬਖਸ਼ੀ ਹੈ ਇਹਨਾਂ ਮਾਣ ਦਿੱਤਾ ਹੈ ਅਸੀਂ ਇਸ ਕਾਬਲ ਨਹੀਂ ਆ ਅਸੀਂ ਜਿਹੜਾ ਮੁਹਾਲੀ ਦੇ ਅੰਦਰ ਕਮਿਨ ਸਾਭ ਮੋਰਚਾ ਚੱਲਦਾ ਹੈ ਅਸੀਂ ਉਸ ਮੋਰਚੇ 'ਚ ਵੀ ਕਈ ਵਾਰ ਗਏ ਆਂ ਔਰ ਹਰ ਬਾਰ ਉਸ ਮੋਰਚੇ ਦੇ ਵਿੱਚ ਜਦੋਂ ਵੀ ਅਸੀਂ ਗਏ ਆਂ ਅਸੀਂ ਇਹ ਗੱਲ ਰੱਖੀ ਹੈ ਕਿ ਜੋ ਉੱਥੋਂ ਦੀ ਕਮੇਟੀ ਹੈ ਫੈਸਲਾ ਕਰਨ ਦੇ ਅਧਿਕਾਰ ਮੋਰਚੇ ਨੂੰ ਅੱਗੇ ਕਿਵੇਂ ਚਲਾਉਣਾ ਉਹਨੂੰ ਅੱਗੇ ਚਲਾਉਣ ਦੇ ਅਧਿਕਾਰ ਉਸ ਕਮੇਟੀ ਦੇ ਆ ਅਸੀਂ ਕੇਵਲ ਸਪੋਰਟਰ ਦੇ ਤੌਰ ਤੇ ਸਪੋਰਟ ਕਰਦੇ ਆਂ ਔਰ ਅੱਜ ਇੱਥੇ ਵੀ ਰਾਤ ਲਗਾਤਾਰ ਰਾਤ ਦੇ 2 ਵਜੇ ਤੱਕ ਮੀਟਿੰਗ ਚੱਲੀ ਐ ਐਸਕੇਮ ਨਾਨ ਪੋਲਿਟਿਕਲ ਦੀ ਸਮੁੱਚੀ ਲੀਡਰਸ਼ਿਪ ਦੀ ਪੰਜਾਬ ਚੈਪਟਰ ਦੀ ਕੀ ਦੇ ਤੋ ਸਭ ਤੋਂ ਪਹਿਲਾਂ ਇਹ ਹੀ ਆ ਕਿ ਪਟਾਵਾ ਸਾਹਿਬ 5 ਸਾਲ ਤੋਂ ਉਹਨਾਂ ਦੇ ਨਾਲ ਦੇ ਸਹਿਯੋਗੀ ਸਾਥੀ ਵਕੀਲ ਸਾਹਿਬ ਜਿਨ੍ਹਾਂ ਦੀਆਂ ਗੱਲਾਂ ਇਹਨਾਂ ਨੇ ਦਸੀਆਂ ਤੁਹਾਡੇ ਸਾਹਮਣੇ ਕਿੱਥੋਂ ਕਿੱਥੋਂ ਕਿਸ-ਕਿਸ ਤਰ੍ਹਾਂ ਦਾ ਇਹਨਾਂ ਨੂੰ ਸਹਿਯੋਗ ਮਿਲਿਆ ਉਹ ਸਾਰੀਆਂ ਦੀ ਸਾਰੀ ਉਹ ਕਮੇਟੀ ਸਾਰੀਆਂ ਦੀਆਂ ਸਾਰੀਆਂ ਉਹ ਸ਼ਖਸੀਅਤਾਂ ਇਸ ਮੋਰਚੇ ਨੂੰ ਕਿਵੇਂ ਚਲਾਉਣਾ ਹੈ ਇਹਦਾ ਕੀ ਫੈਸਲਾ ਲੈਣਾ ਇਹ ਇਹਨਾਂ ਦੇ ਹੱਥ 'ਚ ਹੈ ਅਸੀਂ ਉਹਦੇ ਵਿੱਚ ਕਿਸੇ ਤਰ੍ਹਾਂ ਦਾ ਅੜਿੱਕਾ ਨਹੀਂ ਬਣਨਾ ਅਸੀਂ ਕੋਈ ਉਹਦੇ ਵਿੱਚ ਇੰਟਰਫੀਅਰੈਂਸ ਨਹੀਂ ਕਰਨੀ ਹਾਂ ਇਹ ਜ਼ਰੂਰ ਹੈ ਕਿ ਜਿਹੜੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਰਾਤ ਦੀ ਮੀਟਿੰਗ ਹੋਈ ਉਹਨਾਂ ਗੱਲਾਂ ਦੇ ਵਿੱਚੋਂ ਜਾਂ ਜਿਹੜਾ ਅਸੀਂ ਦਰਦ ਮਹਿਸੂਸ ਕੀਤਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ 328 ਸਰੂਪ ਵਰਤ ਵਰਤ ਹੋ ਜਾਂਦੇ ਨੇ ਗਾਇਬ ਹੋ ਜਾਂਦੇ ਨੇ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਆਦੇਸ਼ ਦੇ ਦਿੰਦੇ ਆ ਇੱਕ ਕਮਿਸ਼ਨ ਬਣ ਜਾਂਦਾ ਔਰ ਉਹ ਕਮਿਸ਼ਨ ਆਦਮੀਆਂ ਨੂੰ ਜਿਹੜੇ ਦੋਸ਼ੀ ਨੇ ਦੋਸ਼ੀ ਇਕਰਾਰ ਦੇ ਦਿੰਦਾ ਹੈ ਤੇ ਫੇਰ ਦੁਬਾਰਾ ਸ਼੍ਰੋਮਣੀ ਕਮੇਟੀ ਉਸ ਵਕਤ ਦੀ ਸ਼੍ਰੋਮਣੀ ਕਮੇਟੀ ਤੇ ਪ੍ਰਧਾਨ ਸਾਹਿਬ ਆ ਉਹ ਕਾਇਦਾ ਫੈਸਲਾ ਲੈਂਦੇ ਨੇ ਔਰ ਜਿਹੜਾ ਉਹਨਾਂ ਨੇ ਫੈਸਲਾ ਲਿਆ ਬੜਾ ਸ਼ਲਾਘਾਯੋਗ ਫੈਸਲਾ ਸੀ ਜੋ ਅਸੀਂ ਸੁਣਿਆ ਅਸੀਂ ਉਹ ਚਾਹਾਂਗੇ ਕਿ ਕਿਰਪਾ ਕਰਕੇ ਸਾਡੇ ਪੂਰੇ ਵਰਲਡ ਦੇ ਅੰਦਰ ਸਿੱਖ ਸੰਗਤਾਂ ਨੂੰ ਪਤਾ ਲੱਗੇ ਕਿ ਉਥੇ ਫੈਸਲਾ ਕੀ ਹੋਇਆ ਤੇ ਉਹ ਅਜੇ ਤੱਕ ਇੰਪਲੀਮੈਂਟ ਕਿਉਂ ਨਹੀਂ ਹੋਇਆ ਸਿਰਫ ਸਾਡਾ ਰੌਲਾ ਕਿਸੇ ਨਾਲ ਨਹੀਂ ਹੈ ਅਸੀਂ ਨੌਨ ਪੋਲੀਟੀਕਲ ਵਿਚਾਰਧਾਰਾ ਦੇ ਲੋਕ ਆ ਸਾਡਾ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ ਲੇਕਿਨ ਸਾਡਾ ਇਹ ਜ਼ਰੂਰ ਹੈ ਕਿ ਅਸੀਂ ਸਾਡਾ ਅਕੀਦਾ ਗੁਰੂ ਚ ਹੈ ਸਾਡਾ ਵਿਸ਼ਵਾਸ ਗੁਰੂ ਗ੍ਰੰਥ ਸਾਹਿਬ ਚ ਹੈ ਸਾਡਾ ਇਸ਼ਟ ਹੈ ਉਹ ਚਾਹੇ ਅਸੀਂ ਕਿਤੇ ਕਿਸੇ ਦੇ ਵੀ ਲੋਕ ਹੋਈਏ ਉਹ ਸਾਡਾ ਸਬਦਾ ਮਸਲਾ ਬਣ ਜਾਂਦਾ ਜਦੋਂ ਉੱਥੇ ਆ ਕੇ ਗੱਲ ਖੜਦੀ ਹੈ ਉਸ ਗੱਲ ਦੇ ਵਿੱਚੋਂ ਇਹਦੇ ਨਾਲ ਅਸੀਂ ਇਸ ਮੋਰਚੇ ਨਾਲ ਖੜੇ ਪਰਚੋਲ ਸ਼ੁਰੂ ਹੋਈ ਆ ਜਿਹੜੀ ਗੱਲ ਸਾਹਮਣੇ ਆਈ ਹੈ ਮੈਂ ਤੁਹਾਡੇ ਕੈਮਰਾਆਂ ਦੇ ਮਾਧਿਅਮ ਤੋਂ ਤੁਹਾਨੂੰ ਬੇਨਤੀ ਕਰੂੰਗਾ ਕਿ ਇਸ ਚੀਜ਼ ਨੂੰ ਤੁਸੀਂ ਜਰੂਰ ਆਪਣੇ ਕੈਮਰੇ 'ਚ ਕੈਦ ਕਰਿਓ ਆਪਣੇ ਲੋਕਾਂ ਨੂੰ ਪਤਾ ਲੱਗੇ ਕਿ ਅਸੀਂ ਕੀ ਮੰਗ ਰਹੇ ਹਾਂ ਕਈ ਵਾਰੀ ਭਰਮ ਭਲੇਖੇ ਫਲਾਏ ਜਾਂਦੇ ਨੇ ਜੀ ਇਹ ਤਾਂ ਇਹ ਕਰਦੇ ਆ ਇਹ ਉਹ ਕਰਦੇ ਆ ਇਹ ਕਰਦੇ ਆ ਉਹ ਕਰਦੇ ਆ ਅਕਾਲ ਤਖਤ ਦੇ ਫੈਸਲੇ ਦੇ ਮੁਤਾਬਕ ਕਮਿਸ਼ਨ ਬਣਿਆ ਉਸ ਕਮਿਸ਼ਨ ਨੇ ਆ ਰਿਪੋਰਟ ਦਿੱਤੀ ਇਸ ਰਿਪੋਰਟ ਦੇ ਵਿੱਚ ਜਿਹੜੇ ਬੰਦਿਆਂ ਦੇ ਨਾਮ ਨਾਮਜ਼ਦ ਹੋਏ ਉਹਨਾਂ ਬਾਰੇ ਸ਼ਰੋਮਣੀ ਕਮੇਟੀ ਆ ਬੈਠੀ ਤੁਹਾਡੇ ਸਾਹਮਣੇ ਚੱਲੇਗਾ ਚਲਾਵਾਂਗੇ ਆਪਾਂ ਹੋਰ ਇਹ ਐਲਾਨ ਕਰ ਰਹੀ ਆ ਕਿ ਫਲਾਨਾ ਫਲਾਨਾ ਨਾਂ ਲੈ ਲੈ ਕੇ ਕਿ ਇਹ ਬੰਦੇ ਗਲਤੀ ਪਾਏ ਗਏ ਨੇ ਔਰ ਜਿਹੜੇ ਬੰਦੇ ਦੋਸ਼ੀ ਪਾਏ ਗਏ ਨੇ ਕਈਆਂ ਨੂੰ ਸਸਪੈਂਡ ਕੀਤਾ ਕਿਸੇ ਨੂੰ ਡਿਸਮਿਸ ਕੀਤਾ ਔਰ ਕੁਝ ਦੇ ਬਾਰੇ ਜੇ ਕਿਹਾ ਕਿ ਐਫ ਆਈ ਆਰ ਦਰਜ ਕਰਾਏਗੀ ਸ਼ਰਮਣੀ ਕਮੇਟੀ ਉਸ ਸਮੇਂ ਦੇ ਜਰਨਲ ਸੈਕਟਰੀ ਧਮੀਸਰ ਉਹਨਾਂ ਦੀ ਬਕਾਇਦਾ ਡਿਊਟੀ ਲੱਗੀ ਇਹਦੇ ਵਿੱਚ ਇਹਨੂੰ ਤੁਸੀਂ ਸੁਣੋ ਇੱਕ ਵਾਰ ਆਪਣੇ ਕੈਮਰੇ 'ਚ ਕੈਦ ਕਰਿਓ ਪਬਲਿਕ ਤੱਕ ਜਾਵੇ ਫਿਰ ਜਿਹੜੀ ਕੁਝ ਇਹਦੇ 'ਚ ਹੈ ਬਸ ਅਸੀਂ ਉਹੀ ਮੰਗਦੇ ਆਂ ਕਿ ਕਿਰਪਾ ਕਰਕੇ ਉਹ ਇਹ ਜਿਹੜਾ ਫੈਸਲਾ ਲਿਆ ਗਿਆ ਉਹਦੀ ਇੰਪਲੀਮੈਂਟੇਸ਼ਨ ਕਿਉਂ ਨਹੀਂ ਹੋਈ ਉਹਦੀ ਇੰਪਲੀਮੈਂਟੇਸ਼ਨ ਹੋਣੀ ਚਾਹੀਦੀ ਹੈ ਉਹਨੂੰ ਇੰਪਲੀਮੈਂਟ ਕਰੋ ਅਰ ਐਚ ਲਾਯੋਜਨ ਇਹ ਗੱਲ ਤੁਹਾਡੇ ਤੱਕ ਪਹੁੰਚ ਗਈ ਤੁਹਾਡੇ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ ਸਾਡੀਆਂ ਸਿੱਖ ਸੰਗਠਾ ਤੱਕ ਗੁਰੂ ਨਾਨਕ ਨਾਮ ਲੇਵਾ ਸੰਗਠਾ ਨੈਣ ਲਵਾਈਆਂ ਸੰਗਠਾ ਤੱਕ ਇਹ ਗੱਲ ਪਹੁੰਚ ਜਾਣੀ ਹੈ ਹੁਣ ਅਸੀਂ ਵੱਖਰੀ ਕੋਈ ਚੀਜ਼ ਨਹੀਂ ਮੰਗਦੇ ਸਾਡੀ ਮੰਗ ਹੈ ਕਿ ਅਕਾਲ ਤਖਤ ਸਾਡਾ ਸੁਪਰੀਮ ਹੈ ਅਕਾਲ ਤਖਤ ਨੇ ਆਹ ਕਮਿਸ਼ਨ ਬਣਾਤਾ ਤੇ ਕਮਿਸ਼ਨ ਨੇ ਰਿਪੋਰਟ ਦੇਦੀ ਤੇ ਰਿਪੋਰਟ ਦੇ ਮੁਤਾਬਕ ਸ਼ਰੂਮਣੀ ਕਮੇਟੀ ਨੇ ਇਹ ਕਾਰਵਾਈ ਕੀਤੀ ਹੈ ਤਾਂ ਉਹਨਾਂ ਬਣ ਗਿਆ ਦੇ ਅੱਜ ਤੱਕ ਸ਼ਰੂਮਣੀ ਕਮੇਟੀ ਮੁਕਦਮਾ ਦਰਜ ਕਰਾਉਣ ਦੇ ਵਿੱਚ ਡਿਲੇ ਕਿਉਂ ਹੱਸੀ ਫੇਰ ਦੁਬਾਰਾ ਇਹ ਕਲੀਅਰ ਕਰ ਦਈਏ ਕਿ ਸਪੋਰਟ ਉਨੀ ਦੇਰ ਤੱਕ ਕਰਦੇ ਰਹਾਗੇ ਜਿੰਨੀ ਦੇਰ ਤੱਕ ਇਹ ਇਨਸਾਫ ਨਹੀਂ ਮਿਲਦਾ ਜਿੰਨਾ ਮਰਜੀ ਸਰਕਾਰ ਲੰਮਾ ਲੰਮਕਾ ਬੋਲੈ ਇਨਸਾਫ ਹੋ ਸਹੀ ਇਨਸਾਫ ਇਹ ਇਨਸਾਫ ਦੇਣਾ ਪੈਣਾ ਅੱਜ ਰਾਤ ਪਰ ਮੀਟਿੰਗ ਕਰਨ ਤੋਂ ਬਾਅਦ ਜਿਹੜਾ ਅਸੀਂ ਵਿਚਾਰ ਚਰਚਾ ਕੀਤੀ ਕਾਫੀ ਚਰਚਾ ਹੋਈ ਕੱਲ ਜਦੋਂ ਅਸੀਂ ਇੱਥੇ ਆਏ ਹਾਂ ਪ੍ਰਸ਼ਾਸਨ ਵੱਲੋਂ ਸਾਡੇ ਕੋਲ ਸਾਡੇ ਸਾਡੇ ਸਾਥੀਆਂ ਦੇ ਰਾਹੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਜੀ ਸ਼੍ਰੋਮਣੀ ਕਮੇਟੀ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹੈ ਪ੍ਰਧਾਨ ਸਾਹਿਬ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਆ ਅੱਜ ਵੀ ਮੇਰੇ ਨਾਲ ਉਹਨਾਂ ਨੇ ਅਧਿਕਾਰੀਆਂ ਨੇ ਗੱਲ ਕੀਤੀ ਹੈ ਅਸੀਂ ਕਦੇ ਗੱਲਬਾਤ ਤੋਂ ਨਾ ਭੱਜੇ ਆ ਤੇ ਨਾ ਭੱਜਾਂਗੇ ਲੇਕਿਨ ਇਹ ਗੱਲ ਕਲੀਅਰ ਕਰ ਦਈਏ ਕਿ ਮੁਕੱਦਮਾ ਦਰਜ ਹੋਣਾ ਹੈ ਅਗਰ ਸ਼੍ਰੋਮਣੀ ਕਮੇਟੀ ਇਹ ਸੋਚਦੀ ਹੋਵੇ ਕਿ ਠੀਕ ਆਪਾਂ ਮੁਕਦਮਾ ਦਰਜ ਕਰਵਾ ਕੇ ਆਪਦੇ ਗਲਾਂ ਗਲੋਂ ਫਾਹਾ ਲਾਓ ਤੇ ਮੁੜ ਕੇ ਫਿਰ ਜਿਵੇਂ ਹੋਊਗੀ ਨਿਮੇੜ ਲਾਂਗੇ ਅਜੇ ਹਾ ਵਰਤਾਰਾ ਹੁਣ ਨਹੀਂ ਹੁੰਨ ਦਿੱਤਾ ਜਾਏਗਾ ਸਾਡੇ ਜਿਹੜੇ ਸਾਥੀ ਲਗਾਤਾਰ ਜਿਹੜੇ ਗੁਰਮੁਖਤਿਆਰੇ 5 ਸਾਲ ਤੋਂ ਇਹ ਲੜਾਈ ਲੜ ਰਹੇ ਨੇ ਤੇ ਪਰਚਾ ਦਰਜ ਉਹਨਾਂ ਵੱਲੋਂ ਕੀਤਾ ਜਾਏਗਾ ਕਿ ਉਹਨਾਂ ਨੂੰ ਨਾਲ ਸ਼ਾਮਲ ਕਰਕੇ ਵਧੀਆਂ ਦੇ ਵਿੱਚ ਕੋ ਸ਼ਾਮਲ ਹੋਣਗੇ ਅਸੀਂ ਕਲੀਅਰ ਕਰ ਦਿੰਨੇ ਆ ਪਹਿਲੇ ਅੱਜ ਦੀ ਪ੍ਰੈਸ ਕਾਨਫਰੰਸ ਤੋਂ ਤਾਂ ਕਿ ਪ੍ਰਸ਼ਾਸਨ ਇਹ ਗੱਲ ਨੂੰ ਸਮਝ ਲੇ ਕਿਸੇ ਭੁਲੇਖੇ 'ਚ ਨਾ ਰਹੇ ਕੱਲ ਜਦੋਂ ਵੀ ਸਾਡੇ ਨਾਲ ਕਰਨੀ ਚਾਹਣਗੇ ਅਸੀਂ ਗੱਲਬਾਤ ਤੋਂ ਕਦੇ ਕਿਨਾਰਾ ਨਹੀਂ ਕਰਦੇ ਜਿਹੜਾ ਸਾਡਾ ਅੱਜ ਦਾ ਪ੍ਰੋਗਰਾਮ ਸੀ ਅਸੀਂ ਕਿਹਾ ਸੀਗਾ ਕਿ 15 ਦਿਨ ਦਾ ਸਮਾਂ ਦਿੰਨੇ ਆ ਸਰਕਾਰ ਨੂੰ ਉਸ ਤੋਂ ਬਾਅਦ ਅਸੀਂ ਵੱਡਾ ਐਕਸ਼ਨ ਪ੍ਰੋਗਰਾਮ ਦੇਵਾਂਗੇ ਜਦੋਂ ਅਸੀਂ ਰਾਤ ਪਰ ਸਾਰਾ ਕੁਝ ਵਿਚਾਰਿਆ ਕਿ ਕਿਹੜੀ ਤਰੀਕ ਨੂੰ ਕੀ ਪ੍ਰੋਗਰਾਮ ਦਿੱਤਾ ਜਾ ਸਕਦਾ ਹੈ ਸਾਰੇ ਵਿਚਾਰ ਚਰਚਾ ਕਰਨ ਤੋਂ ਬਾਅਦ ਸਾਡੇ ਕੋਲੇ ਦਿਨ ਨਿਕਲਦਾ ਸੀ ਕਿ 15 ਅਗਸਤ ਨੂੰ ਕੋਈ ਐਕਸ਼ਨ ਕੀਤਾ ਜਾ ਸਕਦਾ ਹੈ ਲੇਕਿਨ 15 ਅਗਸਤਾ ਜਿਹੜਾ ਉਹ ਦਿਨ ਕੌਮੀ ਇਨਸਾਫ ਮੋਰਚੇ ਨੇ ਉਹਨਾਂ ਸਾਡੇ ਨੌਜਵਾਨਾਂ ਦੀ ਖਾਤਰ ਜਿਨ੍ਹਾਂ ਨੇ ਉਮਰ ਸਾਰੀ ਜੇਲ੍ਹਾਂ 'ਚ ਬੈਠਿਆ ਨੇ ਨਜਾਇਜ਼ ਤੌਰ ਤੇ ਨੰਘਾ ਲਈ ਔਰ ਉਹਨਾਂ ਦੀ ਰਿਹਾਈ ਦੇ ਲਈ ਜਿਹੜੀ ਉਹ ਲੜਾਈ ਲੜੀ ਜਾ ਰਹੀ ਹੈ ਉੱਥੇ ਵੀ ਸਾਡਾ ਸਾਰਿਆਂ ਦਾ ਸਹਿਯੋਗ ਆਸੀਂ ਸਹਿਯੋਗ ਕਰ ਰਹੇ ਹਾਂ ਇਸ ਕਰਕੇ ਉਹ ਦਿਨ ਜਿਹੜਾ 15 ਵੀ ਸਾਡਾ ਸਾਰਿਆਂ ਦਾ ਉਧਰਲੇ ਪਾਸੇ ਬਿਜਾਜੀ ਦੇ ਕਰਕੇ ਅਸੀਂ ਉਹ ਨਹੀਂ ਕਰ ਸਕੇ ਔਰ ਬਾਕੀ ਜਿਹੜਾ ਟਾਈਮ ਹੈ ਸਾਰਾ ਸਾਡੇ ਕੋਲੇ 18 ਅਗਸਤ ਤੱਕ ਪੂਰੇ ਭਾਰਤ ਦੇ ਵਿੱਚ ਵੱਡੀਆਂ ਕਿਸਾਨ ਮਹਾਪੰਚਾਇਤਾਂ ਉਹਨਾਂ ਗੱਲਾਂ ਨੂੰ ਲੈ ਕੇ ਹੋਣੀਆਂ ਨੇ ਜਿਵੇਂ ਭਾਰਤ ਸਰਕਾਰ ਫ੍ਰੀ ਟ੍ਰੇਡ ਐਗਰੀਮੈਂਟ ਕਰਨ ਲਈ ਬੜੀ ਉਤਾਵਲੀ ਹੈ ਐਮਐਸਪੀ ਗਰੰਟੀ ਕਾਨੂੰਨ ਦੇ ਨਾਲ ਵਾਲੀਆਂ ਮੰਗਾਂ ਨੂੰ ਲੈ ਕੇ ਉਹ ਅਧੂਰੀਆਂ ਪਈਆਂ ਨੇ ਉਹਦੀ ਲੜਾਈ ਜਾਰੀ ਹੈ ਔਰ ਉਹ ਉਸ ਪ੍ਰੋਗਰਾਮ ਨੂੰ ਨੇਪਰੇ ਚਾੜਨ ਦੇ ਲਈ ਸਾਡੇ ਨੌਜਵਾਨਾਂ ਦੇ ਮੁਕਦਮੇ ਦਰਜ ਕੀਤੇ ਉਹਨਾਂ ਨੂੰ ਵਾਪਸ ਕਰਵਾਉਣ ਲਈ ਅਸੀਂ 25 ਅਗਸਤ ਦਾ ਪ੍ਰੋਗਰਾਮ ਦਿੱਤਾ ਹੋਇਆ ਹੈ ਦਿੱਲੀ ਦਾ ਇੱਕ ਦਿਨ ਦਾ ਪ੍ਰੋਗਰਾਮ ਹੈ ਔਰ ਉਹਦੇ ਲਈ ਅਸੀਂ ਤਿਆਰੀ ਦੇ ਵਿੱਚੋਂ ਪੂਰੇ ਭਾਰਤ ਦੇ ਵਿੱਚ ਕਾਨਫਰੰਸਾਂ ਕਰਨੀਆਂ ਤਾਂ ਸ਼ਡਿਊਲ ਚੈੱਕ ਕੀਤਾ ਤਾਂ ਸ਼ਡਿਊਲ ਬੜਾ ਬਿਜੀ ਸੀ 30 ਤਰੀਕ ਨੂੰ ਅਸੀਂ ਜੁਪੀ ਚ ਉਸ ਤੋਂ ਬਾਅਦ 7 ਤਰੀਕ ਨੂੰ ਅਸੀਂ ਵੱਡਾ ਕੱਟ ਕਰਕੇ ਲੈਂਡ ਪੂਲਿੰਗ ਦੇ ਸਬੰਧ ਚ ਜਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਪੰਜਾਬ ਦੇ ਅੰਦਰ 60000 ਏਕੜ ਜ਼ਮੀਨ ਲਾਨ ਪੂਲਿੰਗ ਦੇ ਤहत ਬਿਨਾ ਕਿਸੇ ਮਤਲਬ ਤੋਂ ਅੱਜ ਆਪਣਾ ਵਿਸ਼ਾ ਨਹੀਂ ਹੋ ਲੇਕਿਨ ਮੈਂ ਦੱਸਣਾ ਇਸ ਲਈ ਜ਼ਰੂਰੀ ਸਮਝਦਾ ਕਿ ਤੁਹਾਨੂੰ ਇਹ ਵੀ ਕਿ ਹੋ ਜੇ ਨਹੀਂ 7 ਤਰੀਕ ਨੂੰ ਉਹਨੂੰ ਇੱਕ ਲੁਧਿਆਣੇ ਦੇ ਅੰਦਰ ਵੱਡੀ ਕਿਸਾਨ ਮਹਾਪੰਚਾਇਤ ਹੋਣੀ ਹੈ ਔਰ ਇਸੇ ਤਰ੍ਹਾਂ ਤਰਤੀਬ ਨਾਲ ਹਰਿਆਣੇ 'ਚ ਹੋਣੀਆਂ ਨੇ ਦੋ ਦੋ ਰਾਜਸਥਾਨ 'ਚ ਹੋਣੀਆਂ ਨੇ ਤਿੰਨ ਯੂਪੀ 'ਚ ਹੋਣੀਆਂ ਨੇ ਦੋ ਮੱਧ ਪ੍ਰਦੇਸ਼ 'ਚ ਹੋਣੀਆਂ ਨੇ ਦੋ ਪੰਜਾਬ 'ਚ ਹੋਣੀਆਂ ਉਹ ਟਾਈਮ ਸਾਡਾ ਬਾਕੀ ਸਾਰਾ ਮਤਲਬ ਇਸ ਤਰ੍ਹਾਂ ਵਿਅਸਤ ਸੀ ਜਿਹਦੇ ਤੋਂ ਅਸੀਂ ਇਹ ਕੀਤਾ ਕਿ ਠੀਕ ਹੈ ਪ੍ਰਸ਼ਾਸਨ ਵੀ ਕਹਿੰਦਾ ਹੈ ਕਿ ਅਸੀਂ ਮੀਟਿੰਗ ਕਰਨੀ ਚਾਹੁੰਦੇ ਆ ਅਗਰ ਕਮੇਟੀ ਵੀ ਚਾਹੁੰਦੀ ਹੈ ਕਿ ਮੀਟਿੰਗ ਕਰਨੀ ਚਾਹੁੰਦੇ ਆ ਤਾਂ ਅਸੀਂ ਇਹ ਪ੍ਰੋਗਰਾਮ ਇੱਕ ਇੱਕ ਕਲੀਅਰ ਕਰ ਦਈਏ ਕਮੇਟੀ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਅਸੀਂ 7 ਸੈਪਟੰਬਰ ਨੂੰ ਇੱਥੇ ਵੱਡਾ ਇਕੱਠ ਕਰਾਂਗੇ ਬੜਾ ਮਜ਼ਬੂਤ ਪ੍ਰੋਗਰਾਮ ਹੋਏਗਾ ਮਾਰਚ ਕਰਕੇ ਲੈ ਕੇ ਆਵਾਂਗੇ ਇੱਥੇ ਉਸ ਸਮੇਂ ਦੇ ਮੁਤਾਬਕ ਨੇੜੇ ਜਾ ਕੇ ਮੀਟਿੰਗ ਕਰਕੇ ਅਸੀਂ ਕਿੱਥੋਂ ਮਾਰਚ ਸ਼ੁਰੂ ਕਰਨਾ ਕਿਵੇਂ ਕਰਨਾ ਉਹ ਚਰਚਾ ਦਾ ਵਿਸ਼ਾ ਅਸੀਂ ਜਿਹੜੀਆਂ ਮੀਟਿੰਗਾਂ ਦੇ ਵਿੱਚ ਉੱਤੇ ਕਰਾਂਗੇ ਔਰ ਅੱਜ ਅਸੀਂ ਮੀਟਿੰਗ ਦੇ ਵਿੱਚ ਇਹ ਵੀ ਤੈਅ ਕੀਤਾ ਹੈ ਕਿ ਇਹ ਜਿਹੜਾ ਪ੍ਰੋਗਰਾਮ ਹੈ ਨਾ ਤੇ ਬਡਾਲਾ ਖਬਦ ਹੈ ਨਾ ਉਹਨਾਂ ਸ਼ਖਸੀਅਤਾਂ ਦਾ ਹੈ ਜਿਹੜੇ ਲਗਾਤਾਰ 5 ਸਾਲ ਤੋਂ ਲੜ ਰਹੇ ਨੇ ਤੇ ਕਿਸੇ ਇੱਕ ਦਾ ਨਹੀਂ ਅਸੀਂ ਵੀ ਤਾਂ ਅਜੇ ਤੀਕਰ ਭੁੱਲ ਕੇ ਹੀ ਬੈਠੇ ਰਹੇ ਹਾਂ ਨਾ ਅਸੀਂ ਦਾ ਹਿੱਸਾ ਨਹੀਂ ਬਣਿਆ ਤੋ ਉਹ ਕਿਸੇ ਤੋਂ ਵੀ ਹੋ ਸਕਦੀ ਹੈ ਧਿਆਨ ਕਿਸੇ ਦਾ ਵੀ ਪਾਸੇ ਜਾ ਸਕਦਾ ਹੈ ਅੱਜ ਵਕਤ ਹੈ ਸਾਰੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਸਿੱਖ ਸੰਗਤਾਂ ਨੂੰ ਸੰਸਥਾਵਾਂ ਨੂੰ ਸਾਡੀ ਅਪੀਲ ਹੈ ਇਸ ਦਾ ਮਤਲਬ ਸਹਿਯੋਗ ਕਰਨ ਦੀ ਲੋੜ ਹੈ ਸਹਿਯੋਗ ਕਰਨਾ ਚਾਹੀਦਾ ਹੈ ਸਹਿਯੋਗ ਕਰੋ ਨਾਲ ਅਸੀਂ ਜਿਹੜਾ ਮੀਟਿੰਗ ਦੇ ਵਿੱਚ ਹੋਰ ਵੱਡਾ ਫੈਸਲਾ ਲਿਆ ਹੈ ਕਿ ਪਿੰਡਾਂ ਦੇ ਵਿੱਚ ਸ਼ਹਿਰਾਂ 'ਚ ਜਿੰਨੇ ਸ੍ਰੀ ਗੁਰਦੁਆਰਾ ਸਹਿਬਾਨ ਬਣੇ ਨੇ ਤੇ ਉਹਨਾਂ ਗੁਰਦੁਆਰਾ ਸਹਿਬਾਨਾਂ ਦੀਆਂ ਕਮੇਟੀਆਂ ਨੇ ਜਿਹੜੀਆਂ ਉਹ ਸਾਰੀਆਂ ਕਮੇਟੀਆਂ ਨੂੰ ਅਸੀਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਦਿੱਤੇ ਹੋਏ ਪ੍ਰੋਗਰਾਮ ਦੇ ਰਾਹੀਂ ਅਪੀਲ ਕਰਦੇ ਆ ਕਿ ਉਹ ਜਿਹੜਾ 7 ਸਤੰਬਰ ਦਾ ਦਿਨ ਹੈ ਉਹ ਆਪਣਾ ਸਾਰਿਆਂ ਦਾ ਔਰ ਆਪਣੇ ਗੁਰੂ ਨਾਲ ਰਿਲੇਟਡ ਹੈ ਉਹ ਕਿਸੇ ਇਕੱਲੇ ਦਾ ਨਹੀਂ ਹੈ ਤਾਂ ਤੁਸੀਂ ਗੁਰਦੁਆਰਿਆਂ ਦੇ ਵਿੱਚ ਗੁਰੂ ਦੀ ਹਾਜ਼ੂਰੀ ਕਰ ਰਹੇ ਹੋ ਉਹਦੀ ਹਾਜ਼ਰੀ ਭਰ ਰਹੇ ਹੋ ਉਹਦੀ ਸੇਵਾ ਕਰ ਰਹੇ ਹੋ ਤਾਂ ਭਾਈ ਤੁਹਾਡਾ ਸਾਰਿਆਂ ਦਾ ਫਰਜ਼ ਮੰਨਦਾ ਜਿੱਥੇ ਗੁਰੂ ਸਾਨੂੰ ਆਵਾਜ਼ ਮਾਰਦਾ ਉੱਥੇ ਅਸੀਂ ਇਕੱਠੇ ਹੋਈਏ ਤੇ ਉਹਨਾਂ ਸਾਰਿਆਂ ਨੂੰ ਵੀ ਸਾਡੀ ਅਪੀਲ ਹੈ ਕਿ ਇੱਥੇ 7 ਤਰੀਕ ਨੂੰ ਵੱਡੇ ਘਟ ਦੇ ਵਿੱਚ ਸ਼ਮੂਲੀਅਤ ਕਰਨ ਨਾਲ ਇੱਕ ਪ੍ਰੋਗਰਾਮ ਅਸੀਂ ਇਹ ਰੱਖਿਆ ਹੈ ਕਿ 1 ਸਤੰਬਰ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ ਹੈ ਉਸ ਦਿਨ ਤੋਂ ਹਰ ਇੱਕ ਪਿੰਡ ਦੇ ਵਿੱਚ ਉਹ ਦਿਨ ਮਨਾਇਆ ਜਾਣਾ ਹੈ। ਔਰ ਉਸ ਦਿਨ ਤੋਂ ਲੈ ਕੇ 7 ਦਿਨ ਲਗਾਤਾਰ ਇੱਕ ਹਫਤਾ ਪਿੰਡਾਂ ਦੀਆਂ ਸੰਗਤਾਂ ਸਾਡੀਆਂ ਭੈਣਾਂ ਸਾਡੀਆਂ ਮਾਤਾਵਾਂ ਸਾਡੇ ਬਜ਼ੁਰਗ ਸਾਡੇ ਬੱਚੇ ਗੁਰਦੁਆਰਾ ਸਹਿਬਾਨਾਂ ਦੇ ਵਿੱਚ ਰੋਜ਼ ਇਕੱਤਰ ਹੋਣ ਔਰ ਉੱਥੇ ਬੈਠ ਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਨ ਔਰ ਉਹ ਪਾਠ ਕਰਨ ਤੋਂ ਉਪਰੰਤ ਐਸ ਮੋਰਚੇ ਦੀ ਚੜ੍ਹਦੀ ਕਲਾ ਲਈ ਉਸ ਐਸ ਮੋਰਚੇ ਦੀ ਫਤਿਹ ਦੀ ਅਰਦਾਸ ਕਰਨ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਇਹ ਪ੍ਰੋਗਰਾਮ ਖੁਲਿੱਕੇ ਗਏ ਨਹੀਂ ਅੱਜ ਜਿਹੜੇ ਖੁਲਿੱਕੇ ਗਏ ਨੇ ਔਰ ਉਸ ਬਾਕੀ ਗੱਲ ਹੈ ਜਿਹੜੀ ਤੁਹਾਡੇ ਨਾਲ ਬਲਦੇਵ ਸਿੰਘ ਸਿੱਖ ਸਾਜੀ ਕਰਨਗੇ ਜਾਂ ਬਾਕੀ ਜਿਹੜਾ ਰਹਿ ਗਈ ਸੁਨੇਹਾ ਦਿੱਤਾ ਗਿਆ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਹੁਣ ਕਦੋਂ ਮੀਟਿੰਗ ਕਰਨ ਜਾ ਰਹੇ ਹੋ ਕਿਸ ਤਰ੍ਹਾਂ ਕਿਸ ਕਰਨ ਦੀ ਮੀਟਿੰਗ ਦੇਖੋ ਬੇਨਤੀ ਹੈ ਉਹਨਾਂ ਦੇ ਹੱਥ ਦੇ ਵਿੱਚ ਗੇਮ ਹੈ ਉਹ ਸਾਡੇ ਨਾਲ ਜਦੋਂ ਵੀ ਸੰਪਰਕ ਕਰਨਗੇ ਅਸੀਂ ਮੈਂ ਇਕੱਲੇ ਨਹੀਂ ਮੀਟਿੰਗ ਕਰ ਰਹੀ ਬਰਾਵਾ ਸਾਹਿਬ ਹੋਣਗੇ ਸਾਰਾ ਐਸਕੇਐਮ ਦੇ ਸਾਡੇ ਲੀਡਰ ਸਾਹਿਬਾਨ ਹੈ ਇਹ ਵੀ ਹੋਣਗੇ ਕਿਉਂਕਿ ਜਿਸ ਤਰ੍ਹਾਂ ਦੇ ਸਾਡੇ ਪ੍ਰੋਗਰਾਮ ਦਿੱਤੇ ਹੋਏ ਨੇ ਉਹਨਾਂ ਪ੍ਰੋਗਰਾਮਾਂ ਦੇ ਵਿੱਚੋਂ ਸਾਡੇ ਕੋਲੇ ਸਮਾਂ ਅਵੇਲੇਬਿਲਟੀ ਸਾਰੇ ਲੀਡਰਾਂ ਦੀ ਜਿਹੜੇ ਦਿਨ ਦੀ ਹੋਏ ਜੋ ਉਹਨਾਂ ਨਾਲ ਜਿਹਨੂੰ ਸਾਡੇ ਨਾਲ ਗੱਲ ਕਰਨਗੇ ਅਸੀਂ ਸੈਟ ਕਰ ਲਾਂਗੇ ਜਿਹੜੀ ਡੇਟ ਸੈਟ ਕਰ ਮੰਗੇ ਸਾਡੇ ਨਾਲ ਲੇਕਿਨ ਅਸੀਂ ਮੀਟਿੰਗ ਤੋਂ ਕਦੇ ਨਹੀਂ ਭਜਦੇ ਮੀਟਿੰਗ ਅਗਰ ਉਹ ਚਾਹੁੰਦੇ ਨੇ ਕਰਨ ਨੂੰ ਤਾਂ ਅਸੀਂ ਮੀਟਿੰਗ ਲਈ ਆਵਾਂਗਾ ਸਾਸ਼ਨਾ ਤੁਹਾਡੀ ਗੱਲਬਾਤ ਹੋਈ ਕੋਈ ਅੱਜ ਕਿਹ ਅੱਗੇ ਰਾਤੇ ਪ੍ਰਸ਼ਾਸਨ ਨਾਲ ਗੱਲ ਕਰਦੇ ਆਂ ਦੇਖੋ ਪ੍ਰਸ਼ਾਸਨ ਦੇ ਨਾਲ ਮੇਰੀ ਅੱਜ ਇੱਥੋਂ ਦੇ ਐਸਪੀ ਨਾਲ ਗੱਲ ਹੋਈ ਟੈਲੀਫੋਨ ਤੇ ਔਰ ਉਹਨੇ ਮੈਨੂੰ ਕਿਹਾ ਵੀ ਅਸੀਂ ਚਾਹੁੰਦੇ ਆ ਕਿ ਕਮੇਟੀ ਚਾਹੁੰਦੀ ਹੈ ਚੇ ਪ੍ਰਧਾਨ ਚਾਹੁੰਦੇ ਨੇ ਸ਼ਰਮਣੀ ਕਮੇਟੀ ਦੇ ਤੁਹਾਡੇ ਨਾਲ ਮੀਟਿੰਗ ਕਰਨਾ ਅਸੀਂ ਕਹ ਵੀ ਅਸੀਂ ਮੀਟਿੰਗ ਕੋ ਕਦੇ ਭਜਦੇ ਨਹੀਂ ਔਰ ਉਸੇ ਦੇ ਵਿੱਚ ਉਹ ਐਨਾ ਟਾਈਮ ਉਹਨਾਂ ਨੂੰ ਦਿੱਤਾ ਹੋਇਆ ਹੈ ਨਹੀਂ ਤਾਂ ਇਹ ਪ੍ਰੋਗਰਾਮ ਪਹਿਲਾਂ ਆਉਣਾ ਸੀ ਇਹ ਜਿਹੜਾ ਟਾਈਮ ਦਿੱਤਾ ਉਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਚ ਰੱਖਦੇ ਆ ਮੱਦੇਨਜ਼ਰ ਰੱਖਦੇ ਆ ਉਹਨਾਂ ਦੇ ਚਾਲ ਦਿੰਦੇ ਆ ਦੇਖਦੇ ਆ ਕਿ ਉਹ ਕਿੰਨੇ ਸੀਰੀਅਸ ਨੇ ਕਿੰਨੇ ਸੰਜੀਦਾ ਨੇ ਅਗਰ ਅੱਜ ਵੀ ਉਹਨਾਂ ਦੀ ਕੋਈ ਟਾਲ ਮਟਾਲ ਦੀ ਨੀਤੀ ਆਏਗੀ ਉਹ ਸਾਡੇ ਸਾਹਮਣੇ ਆ ਜਾਏਗੀ ਔਰ ਉਹਦੇ ਤੇ ਫਿਰ ਮਤਲਬ ਅਸੀਂ ਅਗਲਾ ਜਿਹੜਾ ਪ੍ਰੋਗਰਾਮ ਹੈ ਕਿੰਨੀ ਸ਼ਕਤੀ ਨਾਲ ਦੇਣਾ ਵਿਰੋਧ ਵਿੱਚ ਆਜੀ ਤੁਸੀਂ ਕਾਰਵਾਈ ਦੀ ਗੱਲ ਕੀਤੀ ਹੈ ਹਮੇਸ਼ਾ ਹੀ ਤਾਲਨੀ ਕੋ ਸਜਾਵਾ ਪਰ ਪ੍ਰਬੰਧਕ ਮੁਖੀ ਤੱਕ ਹੀ ਦੇ ਦਿੱਤੀ ਹੈ ਜਿਹੜਾ ਵੀ ਕੀ ਬਰਿਆਦ ਨੂੰ ਭੰਗ ਕਰਦਾ ਹੈ ਵਿੱਚ ਸਿਵਲ ਦੇ ਵਿੱਚ ਹੋਵੇ ਤਾਂ ਪਰਚੇ ਕੱਟੇ ਜਾਂਦੇ ਆ 295 ਵਰਗੇ ਤੇ ਤੁਸੀਂ ਕੀ ਚਾਹਦੇ ਹੋ ਕਿਸ ਤਰ੍ਹਾਂ ਦੀ ਕਾਰਵਾਈ ਹੋਵੇ ਦੇਖੋ ਸਵਾਲ ਇਹ ਹੈ ਆਹ ਬੜੀ ਬੜੀ ਵਧੀਆ ਗੱਲ ਕੀਤੀ ਹੈ ਮੰਨ ਲਓ ਮੈਂ ਅਮਰਤ ਛਕਿਆ ਮੈਂ ਅਮਰਤਦੀਨ ਛਕਿਆ ਹੋਣ ਦੇ ਅਮਰਤਾਰੀ ਸਿੱਖ ਹੋਣ ਦੇ ਬਾਵਜੂਦ ਕੰਕਰ ਕੋਈ ਪੁੱਤਾ ਹੀ ਕਰਦਾ ਆਪਦੇ ਨਿੱਜੀ ਜੀਵਨ ਦੇ ਵਿੱਚ ਕੋਈ ਪੁੱਛਾਈ ਕਰਦਾ ਤਾਂ ਉਹਨੂੰ ਸਜ਼ਾ ਸਿੰਘ ਸਹਿਮਾਨ ਨਾ ਦਿੰਦੇ। ਕੀ ਲਾਉਂਦੇ ਨੇ ਪ੍ਰਸ਼ਾਦ ਕਰਵਾਓ, ਕਰਵਾ ਕੇ ਜੀ ਸੰਗਤ ਵਿੱਚ ਕਰਵਾਓ। ਇੱਥੇ ਤੁਸੀਂ ਬਰਤਨ ਸਾਫ਼ ਕਰੋ, ਕੁਝ ਵੀ ਲਾ ਸਕਦੇ ਹੋ। ਲੇਕਿਨ ਇਹ ਜਿਹੜੀ ਆ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਆਦੇਸ਼ਾਂ ਦੇ ਉੱਤੇ ਇਹ ਕਮੇਟੀ ਬਣੀ ਕਮਿਸ਼ਨ ਬਣਿਆ। ਔਰ ਇਹ ਕਮਿਸ਼ਨ ਨੇ ਉਹ ਦੋਸ਼ੀ ਸਾਬਤ ਕਰਤੇ ਔਰ ਕਮੇਟੀ ਦੀ ਸਟੇਟਮੈਂਟ ਆ ਚੁੱਕੀ ਹੈ ਕਿ ਇਹਨਾਂ ਦੇ ਉੱਤੇ ਕ੍ਰਿਮੀਨਲ ਪਰਚੇ ਹੋਣੇ ਨੇ ਐਫ ਆਈ ਆਰ ਲਾਜ ਹੋਣੀਆਂ ਫੌਜਦਾਰੀ ਮੁਕਦਮੇ ਦਰਜ ਹੋਣੇ ਨੇ ਔਰ ਜਦੋਂ ਕਮੇਟੀ ਸਮਝਦੀ ਆ ਕਿ ਫੌਜਦਾਰੀ ਦੇ ਮੁਕਦਮੇ ਦਰਜ ਹੋਣੇ ਚਾਹੀਦੇ ਆ ਤਾਂ ਅੱਜ ਸੜਸੇ ਨਹੀਂ ਮੰਗਦੇ ਉਹ ਕਮੇਟੀ ਮੰਗ ਰਹੀ ਹੈ ਕਮੇਟੀ ਨੇ ਕਿਹਾ ਔਰ ਕਿਹਦੇ ਆਧਾਰ ਦੇ ਉੱਤੇ ਸਾਡੇ ਅਕਾਲ ਤੱਕ ਸਾਹਬ ਦੇ ਜਥੇਦਾਰ ਦੇ ਹੁਕਮ ਨਾਲ ਹੁਕਮ ਨਾਲ ਮਿਲਦੇ ਉਹਨਾਂ ਦੇ ਹੁਕਮਾਂ ਦੇ ਆਧਾਰ ਦੇ ਸੋ ਉਹ ਹੋਣੀ ਚਾਹੀਦੀ ਆ ਸਾਡਾ ਕਲੀਅਰ ਕਟਾ ਦੂਜੀ ਗੱਲ ਮੈਂ ਹੋਰ ਕਰ ਦਿਆਂ ਤੇ ਕੋਈ ਇੱਕ ਗੱਲ ਸੁਣਿਓ ਕਿ ਕਮੇਟੀ ਦਾ ਪ੍ਰਧਾਨ ਹੈ ਅਗਰ ਉਹਦੇ ਨਾਲ ਧੱਕਾ ਮੁੱਕੀ ਹੋ ਜਾਂਦੀ ਹੈ ਉਹਦੇ ਨਾਲ ਕਿਤੇ ਕੋਈ ਜਿਹਾ ਇਨਸੀਡੈਂਟ ਵਾਪਰ ਜਾਂਦਾ ਹੈ ਤਾਂ ਕੇਸ ਕਿਹੜਾ ਦਰਜ ਹੁੰਦਾ ਹੈ ਫੌਜਦਾਰੀ ਜਾਗਤ ਜੋਤ ਸਾਡੇ ਗੁਰੂ ਸਾਹਿਬ ਦੇ ਨਾਲ ਅਗਰ ਇਹ ਛੇੜਛਾੜ ਹੋ ਰਹੀ ਹੈ ਤਾਂ ਮੈਨੂੰ ਲੱਗਦਾ ਅਕਾਲ ਤਖਤ ਦੇ ਜਥੇਦਾਰ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਟੋਕਿਓ ਨਾ ਨੂੰ ਮਤਲਬ ਉਹਨਾਂ ਦੇ ਖਾਫ ਐਫ ਆਰ ਦੱਚ ਕਰਾ ਕੇ ਕ੍ਰਿਮੀਨਲ ਕੇਸ ਕਰ ਚੁੱਕਾ ਹਾਂ। ਆ ਅਕਾਲ ਤਖਤ ਸਾਹਿਬ ਦੀ ਕਮੇਟੀ ਨਾਲੋਂ ਤਾਂ ਅਸੀਂ ਵੱਡੇ ਨਹੀਂ ਅਕਾਲ ਤਖਤ ਨਾਲੋਂ ਵੱਡੇ ਨਹੀਂ ਆ। ਜੋ ਅਕਾਲ ਤਖਤ ਸਾਹਿਬ ਨੇ ਉਹਨਾਂ ਦੇ ਹੁਕਮਾਂ ਮੁਤਾਬਕ ਬਣੇ ਕਮਿਸ਼ਨ ਨੇ ਜਿਨ੍ਹਾਂ ਨੂੰ ਦੋਸ਼ੀ ਠਹਿਰਾਤਾ ਉਹੀ ਦੋਸ਼ੀ ਨੇ ਉਹ ਸਾਡੇ ਨਹੀਂ ਉਹ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਨੇ ਉਹ ਸਮੁੱਚੇ ਸਿੱਖ ਜਗਤ ਦੇ ਸਮੁੱਚੀ ਕੌਮ ਦੇ ਦੋਸ਼ੀ ਨੇ ਔਰ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਬਣਦੀ ਹੈ ਚਾਹੀਦੀ ਹੈ। ਇਹ ਮਜਾਬੀ ਡੀਵੀ ਲਈ ਅਫਰੀ ਸਰ ਤੋਂ ਫੀਲਡ ਫਾਈਰ ਰਿਪੋਰਟ